ਸਾਈਂ ਜੀ ਵਰਗੇ ਨੇ ਵਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਜੀ ਵਰਗੇ ਨੇ ਵਿਸਰੇ ਨਾ ਨਾਮ ਜਿਨ੍ਹਾਂ ਨੂੰ। ਸਾਈਂ ਜੀ ਵਰਗੇ ਨੇ ਵਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਜੀ ਵਰਗੇ ਨੇ ਵਿਸਰੇ ਨਾ ਨਾਮ ਜਿਨ੍ਹਾਂ ਨੂੰ। ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਮਹਾਂਪੁਰਖਾਂ ਦੀ ਸਾਲਾਨਾ ਯਾਦ ਮਨਾ ਰਹੇ ਹੋ, ਜਿੱਥੇ ਮਹਾਂਪੁਰਖਾਂ ਦੀ ਇਹ ਪੱਚੀਵੀਂ ਬਰਸੀ ਹੈ ਤੇ ਨਾਲ ਅੱਜ ਹਾੜ ਦੇ ਮਹੀਨੇ ਦੀ ਸੰਗਰਾਂਦ ਦਾ ਵੀ ਦਿਹਾੜਾ ਹੈ। ਆਪਾਂ ਵਿਚਾਰਾਂ ਸਰਵਣ ਕਰ ਰਹੇ ਸੀ, ਜਿਹੜੇ ਰੱਬ ਨੂੰ ਜਪਣ ਵਾਲੇ ਨੇ ਉਹ ਇੱਥੇ ਦੁਨੀਆ ਤੇ ਰਹਿੰਦੇ ਤਾਂ ਭਲਾ ਕਰਦੇ ਹੀ ਨੇ। ਜੇ ਕੋਈ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਰਹੇ, ਉਹ ਦਰਗਾਹ ਤੱਕ ਸਾਥ ਦੇ ਦਿੰਦੇ ਨੇ। ਇਹ ਜਪਣ ਵਾਲਿਆਂ ਦੀ ਵਡਿਆਈ ਹੈ। ਹਾੜ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਜਿਹੜਾ ਨਾ, ਸਿਆਣੇ ਬਜ਼ੁਰਗਾਂ ਨੇ ਇਹ ਦੋ ਮਹੀਨੇ ਜੇਠ ਤੇ ਹਾੜ ਬੜੀ ਤਪਸ਼ ਵਾਲੇ ਮੰਨੇ ਨੇ। ਸਾਧ ਸੰਗਤ ਜੀ, ਬੜੀ ਗਰਮੀ ਹੁੰਦੀ ਹੈ, ਦਿਨੇ ਤਾਂ ਗਰਮੀ ਪੈਂਦੀ ਹੀ ਹੈ, ਰਾਤ ਨੂੰ ਵੀ ਗਰਮੈਸ਼ ਰਹਿੰਦੀ ਹੈ।
ਇਹੋ ਜਿਹੀ ਗਰਮੀ ਵਿੱਚ ਮਨੁੱਖ ਠੰਡਕ ਭਾਲਦਾ ਹੈ। ਹਵਾ ਵੀ ਠੰਡੀ ਚਾਹੀਦੀ ਹੈ, ਛਕਣ ਲਈ ਜਲ ਵੀ ਠੰਡਾ ਚਾਹੀਦਾ ਹੈ, ਰਹਿਣ ਲਈ ਜਗ੍ਹਾ ਵੀ ਠੰਡੀ ਚਾਹੀਦੀ ਹੈ। ਇਸ ਤੋਂ ਉਲਟ ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਆਹ ਗਰਮੀ ਨਾਲ ਕੋਈ ਫਰਕ ਨਹੀਂ, ਉਹਨਾਂ ਨੂੰ ਸਰੀਰ ਦੇ ਸੁੱਖਾਂ ਨਾਲ ਕੋਈ ਫਰਕ ਨਹੀਂ। ਕਿਉਂ ਫਰਕ ਨਹੀਂ? ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਨਾ ਜਿਨ੍ਹਾਂ ਪਾਸ। ਆਹ ਹਾੜ ਦਾ ਮਹੀਨਾ ਉਹਨਾਂ ਨੂੰ ਤਪਦਾ ਲੱਗਦਾ ਜਿਨ੍ਹਾਂ ਦੇ ਹਿਰਦੇ ਅੰਦਰ ਰੱਬ ਨਹੀਂ। ਬਾਹਰੋਂ ਤਾਂ ਗਰਮੀ ਆਉਂਦੀ ਹੈ, ਚਾਹੇ ਕੋਈ ਮਨਮੁਖ ਹੋਵੇ ਚਾਹੇ ਗੁਰਮੁਖ ਹੋਵੇ, ਕੁਦਰਤੀ ਤੌਰ ਤੇ ਤਾਂ ਗਰਮੀ ਸਾਰਿਆਂ ਨੂੰ ਮਹਿਸੂਸ ਹੁੰਦੀ ਹੈ, ਪਰ ਜਿਨ੍ਹਾਂ ਦੇ ਅੰਦਰ ਠੰਡਾ ਠਾਰ ਨਾਮ ਵਸਿਆ ਹੋਵੇ, ਉਹ ਫਿਰ ਆਹ ਗਰਮੀ ਨੂੰ ਵੀ ਕੁਛ ਨਹੀਂ ਸਮਝਦੇ। ਜਿਹੜੇ ਸੰਤ ਮਹਾਂਪੁਰਖ ਸੰਤ ਬਾਬਾ ਕਰਮ ਸਿੰਘ ਜੀ, ਗੱਲ ਹੋ ਰਹੀ ਸੀ ਸੰਗਤ ਦੀ, ਸੰਤ ਮਹਾਰਾਜ ਆਪਣੇ ਰਾੜੇ ਸਾਹਿਬ ਵਾਲੇ ਵੱਡੇ ਸੰਤ ਮਹਾਰਾਜ, ਕੇਰਾਂ ਸਿੰਘਾਂ ਨੇ ਪੁੱਛ ਲਿਆ, ਕਹਿਣ ਲੱਗੇ ਮਹਾਰਾਜ ਵੀ ਸਾਡਾ ਭਲਾ ਕਿਵੇਂ ਹੋਊ? ਵੱਡੇ ਸੰਤ ਮਹਾਰਾਜ ਕਹਿੰਦੇ ਵੀ ਆਹ ਦੇਖੋ, ਰਾਜਧਾਨੀ ਬਣਾ ਕੇ ਦੇਤੀ ਕਰਮਸਰ Rara Sahib, gurbani ਦੇ ਪ੍ਰਵਾਹ ਚੱਲ ਰਹੇ ਨੇ, gurbani ਦੇ ਕੀਰਤਨ ਦੇ ਪ੍ਰਵਾਹ ਚੱਲ ਰਹੇ ਨੇ, ਸੇਵਾ ਦੇ ਪ੍ਰਵਾਹ ਚੱਲ ਰਹੇ ਨੇ। ਕਰਨ ਵਾਲਿਆਂ ਨੂੰ ਸੇਵਾ ਮੁੱਕਦੀ ਨਹੀਂ ਹੁੰਦੀ ਤੇ ਨਾ ਕਰਨ ਵਾਲੇ ਪੁੱਛਦੇ ਫਿਰੀ ਜਾਂਦੇ ਆ। ਮਹਾਰਾਜ ਕਹਿੰਦੇ ਬਈ ਦੇਖੋ ਆ ਰਾਜਧਾਨੀ ਬਣਾਤੀ, ਇਤਨੀ ਧਰਤੀ ਪਵਿੱਤਰ ਹੋ ਗਈ ਹੈ, ਯੁੱਗਾਂ ਤੱਕ ਇਹ ਧਰਤੀ ਠੰਡੀ ਠਾਰ ਰਹੂਗੀ। ਨਾਮ ਦੇ ਛਿੱਟੇ ਦੇ ਤੇ ਸਾਰੇ ਸੁੱਖ ਦੇ ਤੇ ਸਰੀਰ ਦੇ। ਕਹਿੰਦੇ ਜੇ ਅਜੇ ਵੀ ਨਾਮ ਨਹੀਂ ਨਾ ਜਪੋਗੇ ਫਿਰ ਗਲਤੀ ਤੁਹਾਡੀ ਹੋਊ, ਮੈਂ ਜ਼ਿੰਮੇਵਾਰ ਨਹੀਂ। ਵੱਡੇ ਸੰਤ ਮਹਾਰਾਜ ਬਚਨ ਨੇ ਇਹ। ਐਡੀ ਰਾਜਧਾਨੀ ਵਿੱਚ ਰਹਿ ਕੇ ਵੀ ਜੇ ਨਾਮ ਨਹੀਂ ਨਾ ਜਪੋਗੇ ਫਿਰ ਗਲਤੀ ਤੁਹਾਡੀ ਆ, ਕਿਉਂਕਿ ਸਾਰਾ ਕੁਝ ਅੱਖਾਂ ਦੇ ਸਾਹਮਣੇ ਦਿਖਾਤਾ ਮਹਾਰਾਜ ਨੇ। ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਇਹਨਾਂ ਨੂੰ ਗਿਆਨੀ ਜੀ ਕਹਿੰਦੇ ਹੁੰਦੇ ਸੀ। ਸੰਤ ਮਹਾਰਾਜ ਤੋਂ ਪਹਿਲਾਂ ਇਹ ਕੀਰਤਨ ਕਰਦੇ, ਕਥਾ ਵੀ ਇੱਕ ਡਿਊਟੀ ਕਰਦੇ Rara Sahib. ਜਿੰਨੇ ਮਹਾਰਾਜ ਦੇ ਸੰਗੀ ਹੋਏ ਨੇ, ਜਿੰਨੇ ਵੀ ਮਹਾਰਾਜ ਦੇ ਜਥੇ ਦੇ ਸਾਰੇ ਸਿੰਘ ਸੀ, ਸਾਰੇ ਹੀ ਮਹਾਂਪੁਰਖ ਨੇ। ਸਾਰਿਆਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ, ਭਾਵੇਂ ਕਿਸੇ ਨੂੰ ਵੱਧ ਸਾਲ ਹੋ ਗਏ, ਭਾਵੇਂ ਕਿਸੇ ਨੂੰ ਘੱਟ ਹੋ ਗਏ। ਬਰਸੀਆਂ ਆਪਾਂ ਸਾਰਿਆਂ ਦੀਆਂ ਮਨਾਉਂਦੇ ਹਾਂ, ਕਿਉਂਕਿ ਉਹਨਾਂ ਨੇ ਪੂਰਿਆਂ ਦੀ ਸੰਗਤ ਕੀਤੀ।
ਆਹ ਜਿਹੜਾ ਹਾੜ ਦਾ ਮਹੀਨਾ ਨਾ, ਇਹਦਾ ਉਪਦੇਸ਼ ਇਹੋ ਜਿਹੇ ਮਹਾਂਪੁਰਖਾਂ ਸਤਪੁਰਸ਼ਾਂ ਦੀ ਬਰਸੀ ਨਾਲ ਜੁੜਦਾ। ਅਸਾੜ ਤਪੰਦਾ ਤਿਸ ਲੱਗੈ, ਕਿਹਨਾਂ ਨੂੰ ਤਪਦਾ ਲੱਗਦਾ? ਅੰਦਰੋਂ ਵੀ ਬਾਹਰੋਂ ਵੀ। ਹਰ ਨਾ ਹੋਣਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲੇ ਹਰੀ ਪਰਮੇਸ਼ਰ। ਹੁਣ ਇੱਥੇ ਸ਼ੰਕਾਵਾਦੀ ਸਵਾਲ ਕਰ ਸਕਦੇ ਆ ਬਈ ਇੱਕ ਪਾਸੇ ਕਹਿੰਦੇ ਹੋ ਰੱਬ ਸਾਰਿਆਂ ਵਿੱਚ ਹੈ, ਇੱਕ ਪਾਸੇ ਕਹਿੰਦੇ ਹੋ ਰੱਬ ਜਿਨ੍ਹਾਂ ਕੋਲੇ ਹੈ ਨਹੀਂ। ਸਾਧ ਸੰਗਤ ਜੀ, ਇੱਥੇ ਸਮਝਣ ਦੇ ਯੋਗ ਗੱਲ ਇਹ ਹੈ, ਇੱਕ ਹੁੰਦਾ ਪ੍ਰਗਟ ਤੌਰ ਤੇ, ਇੱਕ ਹੁੰਦਾ ਸੂਖਸ਼ਮ ਤੌਰ ਤੇ। ਜੇ ਆਪਾਂ ਇਹ ਗੱਲ ਮੰਨੀਏ ਵੀ ਰੱਬ ਹਰ ਜਗ੍ਹਾ ਮੌਜੂਦ ਹੈ, ਉਹ ਫਿਰ ਮਿੱਟੀ ਦੇ ਕਣ ਕਣ ਵਿੱਚ ਵੀ ਮੌਜੂਦ ਹੈ। ਸਭੈ ਘਟ ਰਾਮ ਬੋਲੇ, ਉਹ ਮਨਮੁਖਾਂ ਦੇ ਵਿੱਚ ਵੀ ਹੈ, ਜਿਹੜੇ ਪਾਪ ਕਰਦੇ ਫਿਰਦੇ ਆ ਕੁਕਰਮੀ ਲੋਕ, ਉਹ ਉਹਨਾਂ ਦੇ ਹਿਰਦੇ ਅੰਦਰ ਵੀ ਬੈਠਾ। ਪਰ ਦਿਖਦਾ ਕਿਉਂ ਨਹੀਂ? ਕਿਉਂਕਿ ਸਾਧ ਸੰਗਤ ਜੀ ਉਹਨਾਂ ਨੇ ਜਪਿਆ ਨਹੀਂ ਹੈ, ਉਹਨਾਂ ਨੂੰ ਕਿਸੇ ਪੂਰੇ ਮਹਾਂਪੁਰਖ ਦੀ ਸੰਗਤ ਨਹੀਂ ਹੋਈ। ਆ ਹਾੜ ਦੇ ਮਹੀਨੇ ਦੇ ਵਿੱਚ ਬਚਨ ਕਰਦੇ ਕਰਦੇ ਮਹਾਰਾਜ ਕਹਿੰਦੇ ਆ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਖਲਾਸ ਦਾ ਮਤਲਬ ਹੁੰਦਾ ਮੁੱਕ ਜਾਣਾ, ਖਤਮ ਹੋ ਜਾਣਾ ਸਭ ਕੁਝ। ਅਗਿਆਨੀ ਜੀ ਤੁਹਾਨੂੰ ਸੁਣਾ ਰਹੇ ਸੀ ਨਾ ਵੀ ਉਹ ਦਰਗਾਹ ਤੱਕ ਸਾਥ ਦੇ ਦਿੰਦੇ ਆ। ਜਿਨ੍ਹਾਂ ਨੂੰ ਪੂਰਿਆਂ ਦੀ ਸੰਗਤ ਹੋ ਗਈ ਸੋ ਦਰਗਹਿ ਹੋਏ ਖਲਾਸ। ਉਹ ਸੱਚੀ ਦਰਗਾਹ ਤੱਕ ਸਭ ਕੁਝ ਹੀ, ਜਿਵੇਂ ਜੱਲਣ ਜੀ ਦੀ ਸਾਖੀ ਆਉਂਦੀ ਹੈ ਨਾ, ਸੇਠ ਨੇ ਜੱਲਣ ਜੀ ਨੂੰ ਦਿਹਾੜੀ ਤੇ ਲਾਇਆ ਸੀ ਤੇ ਬਾਅਦ ਵਿੱਚ ਆ ਕਹਿੰਦਾ ਸੀ ਵੀ ਜੱਲਣ ਜੀ ਆਓ ਆਪਣੀ ਦਿਹਾੜੀ ਲੈ ਲਓ ਜੀ। ਜੀ ਕਹਿੰਦਾ ਸੀ, ਜੇ ਕੋ ਜੀਓ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਤੇ ਜੱਲਣ ਜੀ ਪੂਰੇ ਮਹਾਂਪੁਰਖ ਸੀ ਸਾਧ ਸੰਗਤ ਜੀ। ਉਹ ਜਦੋਂ ਸੇਠ ਮਰਿਆ ਨਾ, ਚੜ੍ਹਾਈ ਕਰਿਆ, ਜੱਲਣ ਜੀ ਛੱਤ ਤੇ ਪਏ ਸੀ ਆਪਣੇ ਘਰ ਦੀ ਛੱਤ ਤੇ। ਹੁਣ ਜਿਵੇਂ ਗਿਆਨੀ ਜੀ ਦੱਸ ਕੇ ਗਏ ਆ ਵੀ ਉਹਨਾਂ ਨੂੰ ਬਿਨਾਂ ਦੇਖਿਆ ਸਭ ਕੁਝ ਦਿਖ ਜਾਂਦਾ। ਉਹ ਜਦੋਂ ਉਹ ਸੇਠ ਦੀ ਰੂਹ ਨੂੰ ਲੈ ਕੇ ਜਾ ਰਹੇ ਸੀ ਨਾ, ਜੱਲਣ ਜੀ ਨੂੰ ਉਹਦੀਆਂ ਕੂਕਾਂ ਸਰਵਣ ਕੰਨਾਂ ਰਾਹੀਂ ਸਰਵਣ ਹੋ ਗਈਆਂ, ਸੁਣ ਗਈਆਂ। ਕਹਿੰਦੇ ਬਈ ਆਹ ਸੇਠ ਆ ਨਾ ਜਿਹੜਾ ਮੈਨੂੰ ਜੀ ਕਹਿ ਕੇ ਬੁਲਾਉਂਦਾ ਰਿਹਾ। ਹੁਣ ਜਦੋਂ ਧਰਮ ਰਾਜੇ ਕੋਲੇ ਜਾਓਗੇ ਨਾ, ਵੀ ਕਹਿ ਦਿਓ ਵੀ ਜੱਲਣ ਜੀ ਨੇ ਕਿਹਾ ਵੀ ਇਹਦਾ ਲੇਖਾ ਦੇਖ ਕੇ ਕਰੀ। ਜਦੋਂ ਪਹੁੰਚੇ ਜਾ ਕੇ ਉਹ ਜਮਦੂਤਾਂ ਨੇ ਉਹੀ ਸੁਨੇਹਾ ਦੇਤਾ ਵੀ ਜੱਲਣ ਜੀ ਨੇ ਕਿਹਾ ਇਹਦਾ ਲੇਖਾ ਦੇਖ ਕੇ ਕਰਨਾ। ਉਹ ਧਰਮ ਰਾਜੇ ਨੇ ਉਹਦਾ ਪੱਤਰਾ ਹੀ ਪਾੜਤਾ। ਕਹਿੰਦੇ ਹੁਣ ਜਦੋਂ ਕਹਿ ਹੀ ਦਿੱਤਾ ਰੱਬ ਦੇ ਪਿਆਰਿਆਂ ਨੇ, ਜਦੋਂ ਜੱਲਣ ਜੀ ਨੇ ਇਹੀ ਕਹਿ ਤਾਂ ਫੇਰ ਕਹਿੰਦਾ ਮੈਂ ਦੇਖਣਾ ਵੀ ਨਹੀਂ ਲੇਖਾ। ਫੇਰ ਦੇਖਣਾ ਵੀ ਕਿਉਂ ਆ ਜਦੋਂ ਰੱਬ ਦੇ ਪਿਆਰਿਆਂ ਦੀ ਸਿਫਾਰਿਸ਼ ਪੈ ਗਈ।
ਐਵੇਂ ਦਰਗਾਹ ਤੱਕ ਸਾਈ ਹੋ ਜਾਂਦੇ ਆ। ਪੰਜਵੇਂ ਪਾਤਸ਼ਾਹ ਦਾ ਬਚਨ ਹੈ ਨਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹ ਧਰਮ ਰਾਜਾ ਵੀ ਫਿਰ ਕਹਿ ਦਿੰਦਾ ਵੀ ਇਹ ਤਾਂ ਮਹਾਂਪੁਰਖਾਂ ਨੇ ਕਹਿਤਾ, ਬਸ ਹੁਣ ਮੈਂ ਲੇਖਾ ਦੇਖਣਾ ਵੀ ਹੈ ਨਹੀਂ, ਇਹ ਜੋ ਕੁਝ ਕਰਿਆ ਇਹਨੇ ਠੀਕ ਆ। ਜਦੋਂ ਮਹਾਂਪੁਰਖਾਂ ਦੀ ਇੱਕ ਵਾਰੀ ਹਾਮੀ ਭਰੀ ਗਈ ਨਾ ਵਿੱਚ, ਤੇ ਇੱਥੇ ਸਾਧ ਸੰਗਤ ਜੀ ਮਹਾਂਪੁਰਖ ਉਹ ਜਿਹੜੇ ਪੂਰੇ, ਜਿਨ੍ਹਾਂ ਨੇ ਕਿਸੇ ਪੂਰੇ ਦੀ ਸੰਗਤ ਕੀਤੀ ਹੈ। ਜਿਸ ਤਰ੍ਹਾਂ santbaba ਕਰਮ ਸਿੰਘ ਜੀ ਮਹਾਰਾਜ ਪੂਰਿਆਂ ਦੀ ਸੰਗਤ ਕਰਕੇ ਪੂਰੇ ਹੀ ਹੋ ਗਏ। ਰਾੜੇ ਸਾਹਿਬ ਵਾਲੇ ਮਹਾਂਪੁਰਖ ਤਾਂ ਕਾਰਕ ਮਹਾਂਪੁਰਖ ਹੋਏ ਨੇ ਨਾ, ਜਿਨ੍ਹਾਂ ਨੇ ਅੱਗੇ ਮਹਾਂਪੁਰਖ ਪੈਦਾ ਕਰਤੇ। ਉਹ ਤਾਂ ਇਹੋ ਜਿਹੇ ਕਾਰਕ ਹੋਏ ਨੇ ਜਿਨ੍ਹਾਂ ਨੇ ਅੱਗੇ ਮਹਾਂਪੁਰਖ ਪੈਦਾ ਕੀਤੇ ਤੇ ਉਹਨਾਂ ਦੇ ਪੈਦਾ ਕੀਤੇ ਹੋਏ ਮਹਾਂਪੁਰਖਾਂ ਨੇ ਵੀ ਅੱਗੇ ਮਹਾਂਪੁਰਖ ਬਣਾਤੇ ਹੋਰ। ਇਹੋ ਜਿਹੀ ਸੰਗਤ ਸਾਧ ਸੰਗਤ ਜੀ। ਇਸ ਕਰਕੇ ਹੀ ਇਹ ਹਾੜ ਦੇ ਮਹੀਨੇ ਦੁਆਰਾ ਕਹਿੰਦੇ ਨੇ ਬਈ ਉਹਨਾਂ ਨੂੰ ਤਪਦਾ ਨਹੀਂ ਲੱਗਦਾ ਜਿਨ੍ਹਾਂ ਦੇ ਅੰਦਰ waheguru ਵਸਿਆ। ਆ ਸ਼ਬਦ ਪੜ੍ਹ ਰਹੇ ਸੀ ਨਾ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਤੇ ਅੱਗੇ ਫਿਰ ਬਚਨ ਆਉਂਦਾ, ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਫਿਰ ਬਚਨ ਪੜੋ, ਮੁੱਖ ਬਚਨ ਕੀ ਹੈ? ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ। ਕਿਹਨਾਂ ਦੇ ਕੋਲੇ ਹੈ? ਮਹਾਰਾਜ ਨੇ ਸਪਸ਼ਟ ਤੌਰ ਤੇ ਕਹਿਤਾ ਸਿੱਧੇ ਲਫ਼ਜ਼ਾਂ ਵਿੱਚ, ਉਹਨਾਂ ਦੇ ਕੋਲੇ ਕੰਤ waheguru, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ। ਆਪਾਂ ਇਉਂ ਐਵੇਂ ਨਹੀਂ ਕਿਸੇ ਨੂੰ ਕਹਿ ਸਕਦੇ ਤੇਰੇ ਕੋਲੇ ਰੱਬ ਹੈ। ਹੈਗਾ ਹਰ ਜਗ੍ਹਾ ਵਿੱਚ ਮੌਜੂਦ, ਪਰ ਪ੍ਰਤੱਖ ਤੌਰ ਤੇ ਕਿਸੇ ਨੂੰ ਕਹਿ ਦਾਂਗੇ ਉਂਗਲੀ ਕਰਕੇ ਵੀ ਇਹਦੇ ਕੋਲੇ ਰੱਬ ਆ। ਪਰ ਜੇ ਕਿਤੇ ਇਹੋ ਜਿਹੇ ਮਹਾਂਪੁਰਖ ਦੀ ਗੱਲ ਹੋਈ ਹੋਵੇ, ਉੱਥੇ ਮਹਾਰਾਜ ਆਪ ਕਹਿੰਦੇ ਨੇ ਕੰਤ ਤਿਨਾ ਕੈ ਪਾਸ ਧੂੜ ਤਿੰਨਾ ਕੀ ਜੇ ਮਿਲੈ, ਧੂੜ ਤਿੰਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਸੱਚੇ ਪਾਤਸ਼ਾਹ ਜੇ ਕਿਤੇ ਮੈਨੂੰ ਟੱਕਰ ਜੇ ਨਾ ਇਹੋ ਜਿਹਾ ਮਹਾਂਪੁਰਖ ਪੂਰਾ, ਮੈਂ ਤਾਂ ਚਰਨਾਂ ਦੀ ਧੂੜੀ ਲੈ ਲਵਾਂ। ਆਪਣਾ ਸਮਾਂ ਹੋ ਚੁੱਕਿਆ ਹੈ। ਸੋ ਇੱਕ ਨਾ ਆਪਣੇ ਇਤਿਹਾਸ ਦੇ ਵਿੱਚ ਸਾਧ ਸੰਗਤ ਜੀ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜੀ ਹੋਏ ਨੇ। ਜਿਹੜਾ ਭਾਈ ਸੁਬੇਗ ਸਿੰਘ ਸੀ ਉਹਦਾ ਪੁੱਤਰ ਸੀ ਭਾਈ ਸ਼ਾਹਬਾਜ਼ ਸਿੰਘ, ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਜ਼ਕਰੀਆ ਖਾਨ ਦੇ ਪੁੱਤਰ ਯਹੀਆ ਖਾਨ ਸੀ, ਉਹਨੇ ਇੰਨਾ ਕੁੱਟਿਆ ਮਾਰਿਆ, ਉਹਦੀਆਂ ਲੱਤਾਂ ਤੋੜਤੀਆਂ ਬਈ ਤੂੰ ਇਸਲਾਮ ਧਾਰਨ ਕਰ ਲਾ।
ਤੇ ਉਹ ਪਿਤਾ ਸੁਬੇਗ ਸਿੰਘ ਨੂੰ ਸੁਨੇਹਾ ਦਿੱਤਾ ਬਈ ਤੇਰਾ ਪੁੱਤਰ ਇਸਲਾਮ ਮੰਨ ਗਿਆ। ਭਾਈ ਸੁਬੇਗ ਸਿੰਘ ਜੀ ਕਹਿੰਦੇ ਵੀ ਐਉਂ ਤਾਂ ਹੋ ਹੀ ਨਹੀਂ ਸਕਦਾ। ਬੜਾ ਮਾਣ ਸੀ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ। ਕਹਿੰਦੇ ਵੀ ਇੱਕ ਵਾਰੀ ਮੇਰੇ ਪੁੱਤਰ ਨੂੰ ਮੈਨੂੰ ਮਿਲਾ ਦਿਓ। ਜਦੋਂ ਭਾਈ ਸ਼ਾਹਬਾਜ਼ ਸਿੰਘ ਨੂੰ ਭਾਈ ਸੁਬੇਗ ਸਿੰਘ ਕੋਲ ਲੈ ਕੇ ਆਏ ਪਿਤਾ ਕੋਲ, ਭਾਈ ਸੁਬੇਗ ਸਿੰਘ ਨੇ ਪਤਾ ਕੀ ਕੀਤਾ? ਉਹਨਾਂ ਨੇ ਆਪਣੇ ਜਿੱਥੇ ਭਾਈ ਸੁਬੇਗ ਸਿੰਘ ਆਪ ਖੜੇ ਸੀ, ਇੱਕ ਕਦਮ ਪਿੱਛੇ ਹੋਏ, ਜਿੱਥੇ ਆਪ ਪੈਰ ਧਰਿਆ ਹੋਇਆ ਸੀ ਨਾ, ਉੱਥੋਂ ਮਿੱਟੀ ਚੱਕ ਕੇ ਆਪਣੇ ਪੁੱਤ ਦੇ ਸਿਰ ਤੇ ਲਾਤੀ। ਕਹਿੰਦੇ ਹੁਣ ਇਹਨੂੰ ਜ਼ੋਰ ਲਾ ਲਿਓ, ਹੁਣ ਨਹੀਂ ਮੰਨੂ। ਭਾਈ ਸੁਬੇਗ ਸਿੰਘ ਨੇ ਆਪਣੇ ਪੈਰਾਂ ਦੀ ਮਿੱਟੀ ਚੱਕ ਕੇ ਆਪਣੇ ਪੁੱਤ ਦੇ ਮੱਥੇ ਤੇ ਲਾਤੀ ਤੇ ਕਿਹਾ ਵੀ ਜੈਕਾਰਾ ਛੱਡ ਦੇ। ਇੱਕ ਵਾਰ ਜੈਕਾਰਾ ਛੱਡਿਆ, ਕਹਿੰਦੇ ਹੁਣ ਈਨ ਮਨਾ ਕੇ ਦਿਖਾਓ ਇਹਨੂੰ। ਚਰਨਾਂ ਦੀ ਧੂੜੀ, ਕਿਉਂਕਿ ਪਤਾ ਸੀ ਵੀ ਮੇਰੇ ਤੇ ਗੁਰੂ ਦੀ ਕਿਰਪਾ, ਉਹ ਪੂਰੇ ਸੀ ਭਾਈ ਸੁਬੇਗ ਸਿੰਘ। ਤੇ ਫਿਰ ਇੱਥੇ ਮਹਾਰਾਜ ਕੀ ਕਹਿੰਦੇ ਨੇ ਬਈ ਕੰਤ ਤਿਨਾ ਕੈ ਪਾਸ ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਸੱਚੇ ਪਾਤਸ਼ਾਹ ਜੇ ਕਿਤੇ ਇਹੋ ਜਿਹਾ ਮਹਾਂਪੁਰਖ ਮਿਲ ਜੇ, ਮੈਂ ਬਸ ਇੱਕੋ ਹੀ ਕੰਮ ਕਰਨਾ, ਉਹਨਾਂ ਦੇ ਚਰਨਾਂ ਦੀ ਧੂੜੀ ਚੱਕ ਕੇ ਮੱਥੇ ਤੇ ਲਾਉਣ ਦੀ ਦੇਰ ਹੈ, ਬਸ ਹੋਰ ਕੁਝ ਮੰਗਣ ਦੀ ਲੋੜ ਨਹੀਂ ਪੈਣੀ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿੰਦੇ ਆ ਨਾ, ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਉਹਨਾਂ ਦੀ ਜਿਹੜੇ ਤੇਰਾ ਨਾਮ ਜਪਦੇ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਆਪਾਂ ਚਰਨ ਧੂੜ ਲੈਣ ਆਏ ਆ ਤੇ ਚਰਨ ਧੂੜ ਇਹੋ ਹੀ ਹੈ ਸਾਧ ਸੰਗਤ, ਜਿਵੇਂ ਗਿਆਨੀ ਜੀ ਬੇਨਤੀ ਕਰਕੇ ਗਏ ਆ ਨਾ ਵੀ ਜਪਿਆ ਕਰੋ, ਗਿਣਤੀ ਇੱਕ ਤੋਂ ਸ਼ੁਰੂ ਹੁੰਦੀ ਹੈ। ਜਿਹਨੇ ਇੱਕ ਕਹਿ ਲਿਆ, ਚਾਹੇ ਹਜ਼ਾਰਾਂ ਲੱਖਾਂ ਕਰੋੜਾਂ ਅਰਬਾਂ ਤੱਕ ਗਿਣ ਲਵੇ, ਜਿਹਨੇ ਇੱਕ ਹੀ ਨਹੀਂ ਕਿਹਾ ਉਹਦੀ ਗਿਣਤੀ ਨਹੀਂ ਸ਼ੁਰੂ ਹੋਈ।
ਜਿਹਨੇ ਇੱਕ ਕਹਿ ਲਿਆ ਜਿੱਥੇ ਤੱਕ ਮਰਜ਼ੀ ਗਿਣ ਲਵੇ, ਪਰ ਜਿਹਨੇ ਇੱਕ ਹੀ ਨਹੀਂ ਕਿਹਾ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚਦਾ। ਇੱਕ ਕੀ ਹੈ? ਮਹਾਰਾਜ ਦੇ ਬਣ ਜਾਣਾ, ਸੇਵਾ ਸ਼ੁਰੂ ਕਰ ਲੈਣੀ। ਇਹ ਹੁਣ ਤੁਹਾਡੀ ਆਪਣੀ ਮਰਜ਼ੀ ਹੈ ਵੀ ਆਪਾਂ ਸ਼ੁਰੂ ਕੀ ਕਰਨਾ। ਸੋ ਇਸ ਕਰਕੇ ਆਓ ਮਹਾਰਾਜ ਕਿਰਪਾ ਕਰਨ ਆਪਣਾ ਸਭਨਾਂ ਤੇ, ਐਸੀ ਕਿਰਪਾ ਹੋ ਜੇ। ਮਹਾਂਪੁਰਖਾਂ ਦਾ, ਗੁਰੂ ਸਾਹਿਬ ਦਾ, ਸਾਰੀ ਸੰਗਤ ਦਾ, ਸਟੇਜ ਤੇ ਸੁਭਾਏਮਾਨ ਮਹਾਂਪੁਰਖ, ਇੱਥੋਂ ਦੇ ਮੌਜੂਦਾ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ ਮਨਵੀਰ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਅਜਵਿੰਦਰ ਸਿੰਘ ਜੀ ਵੱਲੋਂ ਹਾਜ਼ਰੀ ਭਰੀ ਹੈ। ਗੁਰੂ ਘਰ ਦੀ ਬਖਸ਼ਿਸ਼। ਬੋਲੇ ਸੋ ਨਿਹਾਲ। ਸਤਿਕਾਰਯੋਗ ਰਾਗੀ ਜੱਥਾ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਠੀਕ ਚਾਲੀ ਮਿੰਟ ਦੇ ਵਾਸਤੇ ਕੀਰਤਨ ਦੁਆਰਾ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨਗੇ। ਉਹਨਾਂ ਤੋਂ ਉਪਰੰਤ ਸੰਤ ਬਾਬਾ ਰਣਜੀਤ ਸਿੰਘ ਜੀ ਢਿੰਗੀ ਵਾਲੇ, ਜਥੇਦਾਰ ਬਾਬਾ ਬੂਟਾ ਸਿੰਘ ਜੀ, ਬਾਬਾ ਧਰਮਪਾਲ ਸਿੰਘ ਬੈਠੇ ਆ, ਉਹਨਾਂ ਨੇ ਆਪ ਗੁਰਸਿੱਖ ਸੰਗਤਾਂ ਨਿਹਾਲ ਕਰਨਾ। ਉਪਰੰਤ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਉਹਨਾਂ ਨੇ ਆ ਕਰਕੇ ਸਮਾਗਮ ਦੀ ਸਮਾਪਤੀ ਕਰਨੀ ਹੈ। ਠੀਕ ਚਾਲੀ ਮਿੰਟ ਦੇ ਵਾਸਤੇ ਰਾਗੀ ਜੱਥਾ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਮਹਾਂਪੁਰਖਾਂ ਨੂੰ ਸ਼ਰਧਾ ਅਰਪਣ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।